ਅੱਜ ਆਪਾਂ ਬਣਾਵਾਂਗੇ ਕੱਚੇ ਆਲੂਆਂ ਦੇ ਬਿਨਾਂ ਵੇਸਣ ਤੋਂ ਪਕੌੜੇ। ਇਹ ਪਕੌੜੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੇ ਨੇ ਤੇ ਬਣਦੇ ਵੀ ਬਹੁਤ ਹੀ ਘੱਟ ਸਮੇਂ ਦੇ ਵਿੱਚ ਨੇ। ਪਕੌੜੇ ਬਣਾਉਣ ਵਾਸਤੇ ਇੱਥੇ ਮੈਂ 2 ਆਲੂ ਲੈ ਲਏ ਨੇ, ਇਹ ਕੱਚੇ ਆਲੂ ਨੇ। ਨਾਲ ਹੀ ਆਪਾਂ ਇੱਥੇ ਕਿਸੇ ਕਟੋਰੇ ਦੇ ਵਿੱਚ ਪਾਣੀ ਵੀ ਪਾ ਕੇ ਰੱਖ ਲਾਂਗੇ, ਕਿਉਂਕਿ ਆਲੂ ਜਿਹੜੇ ਨੇ ਉਹ ਬਹੁਤ ਜਲਦੀ ਕਾਲੇ ਪੈ ਜਾਂਦੇ ਨੇ। ਤੇ ਇਸ ਤਰ੍ਹਾਂ ਜੋ ਮੋਟੀ ਸਾਈਡ ਹੋਊਗੀ ਉਸ ਸਾਈਡ ਤੋਂ ਆਪਾਂ ਇਹਨਾਂ ਨੂੰ ਕੱਦੂਕਸ ਕਰ ਲੈਣਾ ਹੈ। ਇਸ ਤਰੀਕੇ ਨਾਲ ਤੁਸੀਂ ਆਲੂਆਂ ਦੇ ਪਕੌੜੇ ਬਣਾਉਂਦੇ ਜੇ ਤੇ ਤੁਹਾਡਾ ਟਾਈਮ ਬਹੁਤ ਘੱਟ ਲੱਗਦਾ ਹੈ ਤੇ ਇੱਕ ਥੋੜਾ ਅਲੱਗ ਤਰੀਕਾ ਹੋ ਜਾਊਗਾ ਪਕੌੜੇ ਬਣਾਉਣ ਦਾ, ਬਿਨਾਂ ਵੇਸਣ ਤੋਂ ਬਹੁਤ ਹੀ ਜ਼ਿਆਦਾ ਇਹ ਪਕੌੜੇ ਟੇਸਟੀ ਵੀ ਲੱਗਦੇ ਨੇ। ਇਸ ਤਰੀਕੇ ਨਾਲ ਆਪਾਂ ਥੋੜੇ ਮੋਟੇ-ਮੋਟੇ ਲੱਛੇ ਬਣਾ ਲੈਣੇ ਨੇ ਤੇ ਜਦੋਂ ਆਪਾਂ ਇਹਨਾਂ ਨੂੰ ਕੱਦੂਕਸ ਕਰਦੇ ਪਏ ਆ, ਨਾਲ ਦੀ ਨਾਲ ਹੀ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਪਾਈ ਜਾਣਾ ਹੈ। ਜੇਕਰ ਇਸ ਚੈਨਲ ਦੇ ਉੱਤੇ ਤੁਸੀਂ ਪਹਿਲੀ ਵਾਰ ਵੀਡੀਓ ਦੇਖਦੇ ਪਏ ਜੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਇਹਦੇ ਨਾਲ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਏਗਾ। ਸਾਰੇ ਹੀ ਆਲੂ ਆਪਾਂ ਬਿਲਕੁਲ ਇਸ ਤਰੀਕੇ ਨਾਲ ਕੱਦੂਕਸ ਕਰ ਲਏ ਨੇ ਤੇ ਇਹ ਜੋ ਆਲੂ ਦੇ ਲੱਛੇ ਨੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ 3-4 ਵਾਰ ਪਾਣੀ ਵਿੱਚੋਂ ਧੋ ਲੈਣਾ ਹੈ। 3-4 ਵਾਰ ਪਾਣੀ ਦੇ ਵਿੱਚੋਂ ਧੋਣ ਦੇ ਨਾਲ ਇੱਕਦਮ ਇਹ ਸਾਫ਼ ਹੋ ਜਾਣਗੇ। ਫਿਰ ਆਪਾਂ ਜਿੰਨਾ ਵੀ ਪਾਣੀ ਹੋਇਆ ਚੰਗੀ ਤਰੀਕੇ ਦੇ ਨਾਲ ਨਿਚੋੜ ਕੇ ਕੱਢ ਦੇਣਾ ਹੈ। ਇਹ ਆਲੂ ਆਪਾਂ ਇੱਕਦਮ ਸੁੱਕੇ ਕਰ ਲੈਣੇ ਆ, ਇਹਨਾਂ ਦੇ ਵਿੱਚ ਬਿਲਕੁਲ ਵੀ ਪਾਣੀ ਨਾ ਰਵੇ। ਬਿਲਕੁਲ ਇਸ ਤਰੀਕੇ ਦੇ ਨਾਲ ਜਿੰਨਾ ਵੀ ਆਪਾਂ ਪਾਣੀ ਕੱਢ ਸਕਦੇ ਆ ਇਹਨਾਂ ਦੇ ਵਿੱਚੋਂ, ਓਨਾ ਹੀ ਆਪਾਂ ਪਾਣੀ ਕੱਢ ਦੇਣਾ ਹੈ। ਸਾਰੇ ਹੀ ਲੱਛੇ ਇਸੇ ਤਰੀਕੇ ਦੇ ਨਾਲ ਆਪਾਂ ਇੱਕਦਮ ਪਾਣੀ ਕੱਢ ਕੇ ਰੈਡੀ ਕਰ ਲਾਂਗੇ। ਜੇਕਰ ਤੁਸੀਂ ਚੈਨਲ ਦੇ ਨਾਲ ਨਵੇਂ ਜੁੜੇ ਜੇ ਤੇ ਤੁਸੀਂ ਇਸ ਚੈਨਲ ਦੇ ਉੱਤੇ ਇਸ ਤਰੀਕੇ ਦੇ ਫਟਾਫਟ ਬਣਨ ਵਾਲੇ ਪਕੌੜਿਆਂ ਦੀਆਂ ਹੋਰ ਵੀ ਕਾਫੀ ਵੀਡੀਓਜ਼ ਜਾ ਕੇ ਦੇਖ ਸਕਦੇ ਜੇ। ਆਲੂਆਂ ਦੇ ਵਿੱਚੋਂ ਪਾਣੀ ਕੱਢ ਕੇ ਤੇ ਆਪਾਂ ਨੂੰ ਫੇਰ ਇਹਨੂੰ ਮਿਕਸਿੰਗ ਬੋਲ ਦੇ ਵਿੱਚ ਪਾ ਦੇਣਾ ਹੈ। ਇੱਕਦਮ ਆਲੂਆਂ ਦੇ ਜੋ ਲੱਛੇ ਨੇ ਇਹ ਖਿੜੇ ਖਿੜੇ ਹੋ ਗਏ ਨੇ। ਹੁਣ ਇਹਦੇ ਵਿੱਚ ਆਪਾਂ ਇੱਕ ਪਿਆਜ਼ ਬਿਲਕੁਲ ਬਰੀਕ ਤੇ ਇਸ ਤਰੀਕੇ ਨਾਲ ਲੰਬਾਈ ਦੇ ਵਿੱਚ ਕੱਟ ਕੇ ਲੈ ਲੈਣਾ ਹੈ ਤੇ ਨਾਲ ਹੀ ਇੱਥੇ 2 ਹਰੀਆਂ ਮਿਰਚਾਂ ਵੀ ਬਿਲਕੁਲ ਬਰੀਕ ਕੱਟ ਕੇ ਲਈਆਂ ਨੇ। ਜੇਕਰ ਤੁਸੀਂ ਪਾਉਣੀਆਂ ਚਾਹੋ ਤੇ ਪਾ ਸਕਦੇ ਜੇ, ਜਾਂ ਫਿਰ ਕੱਲੀ ਲਾਲ ਮਿਰਚ ਵੀ ਪਾ ਸਕਦੇ ਜੇ। ਪਹਿਲਾਂ ਵੀ ਮੈਂ ਇਸ ਤਰੀਕੇ ਦੇ ਲੱਛੇ ਪਕੌੜਿਆਂ ਦੀ ਰੈਸਪੀ ਸ਼ੇਅਰ ਕੀਤੀ ਸੀ, ਪਰ ਉਦੋਂ ਆਪਾਂ ਇਹਦੇ ਵਿੱਚ ਗੰਢੇ ਬਿਲਕੁਲ ਨਹੀਂ ਵਰਤੇ ਤੇ ਉਹਦੀ ਆਪਾਂ ਜੋ ਸ਼ੇਪ ਸੀ ਉਹ ਵੀ ਆਪਾਂ ਕੋਈ ਨਹੀਂ ਸੀ ਬਣਾਈ। ਪਰ ਇਸ ਵਾਰ ਆਪਾਂ ਇਹਨਾਂ ਪਕੌੜਿਆਂ ਨੂੰ ਇੱਕ ਵਧੀਆ ਸ਼ੇਪ ਵੀ ਦਵਾਂਗੇ ਜੋ ਦੇਖਣ ਵਿੱਚ ਵੀ ਵਧੀਆ ਲੱਗਣਗੇ।
ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਹੁਣ ਇੱਥੇ ਮੈਂ ਸਭ ਤੋਂ ਪਹਿਲਾਂ 2 ਵੱਡੇ ਚਮਚ ਭਰ ਕੇ ਇਹਦੇ ਵਿੱਚ ਚੌਲਾਂ ਦਾ ਆਟਾ ਪਾਇਆ ਹੈ। ਹੁਣ ਜੇਕਰ ਚੌਲਾਂ ਦਾ ਆਟਾ ਨਾ ਹੋਵੇ ਤੇ ਤੁਸੀਂ ਇਹਦੇ ਵਿੱਚ ਮੈਦਾ ਜਾਂ ਰੋਜ਼ਾਨਾ ਖਾਣ ਵਾਲਾ ਆਟਾ ਪਾ ਸਕਦੇ ਜੇ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਅਰਾਰੋਟ ਪਾਇਆ ਹੈ, ਬਿਲਕੁਲ 2 ਚਮਚ ਜਿੰਨਾ। ਇਹਦੇ ਨਾਲ ਜੋ ਪਕੌੜੇ ਨੇ ਉਹ ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਨੇ, ਇਹ ਤੁਸੀਂ ਜ਼ਰੂਰ ਪਾਇਓ। ਤੇ ਚੌਲਾਂ ਦੇ ਆਟੇ ਦੀ ਥਾਂ ਤੇ ਤੁਸੀਂ ਕਣਕ ਦਾ ਆਟਾ ਪਾ ਸਕਦੇ ਜੇ। ਇੱਕ ਵਾਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਦੇਣਾ ਹੈ ਤਾਂ ਜੋ ਸਾਰੇ ਹੀ ਲੱਛਿਆਂ ਦੇ ਵਿੱਚ ਆਟਾ ਚਲਾ ਜਾਵੇ। ਫਿਰ ਲਾਸਟ ਵਿੱਚ ਆਪਾਂ ਇਹਦੇ ਵਿੱਚ ਨਮਕ ਜਾਂ ਆਪਣੇ ਸਵਾਦ ਅਨੁਸਾਰ ਕੋਈ ਮਸਾਲੇ ਐਡ ਕਰਨੇ ਹੋਣ ਤੇ ਉਹ ਕਰਾਂਗੇ। ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਕਾਲਾ ਨਮਕ ਪਾਇਆ ਹੈ, ਨਾਲ ਹੀ ਇੱਥੇ ਖਾਣ ਵਾਲਾ ਨਮਕ ਜਿਹੜਾ ਹੈ ਉਹ ਅੱਧਾ ਚਮਚ ਜਿੰਨਾ ਲਿਆ ਹੈ। ਬਿਲਕੁਲ ਥੋੜ੍ਹਾ ਜਿਹਾ ਗਰਮ ਮਸਾਲਾ, ਨਾਲ ਹੀ ਇਹਦੇ ਵਿੱਚ ਆਪਾਂ ਅੱਧੇ ਚਮਚ ਤੋਂ ਘੱਟ ਥੋੜ੍ਹਾ ਜਿਹਾ ਚਾਟ ਮਸਾਲਾ ਪਾਵਾਂਗੇ। ਇਹਦੇ ਨਾਲ ਪਕੌੜੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਵੀ ਪਾ ਦਿੱਤਾ ਹੈ, ਤੁਸੀਂ ਚਾਹੋ ਤੇ ਜੀਰੇ ਨੂੰ ਤਵੇ ਦੇ ਉੱਤੇ ਭੁੰਨ ਕੇ ਫਿਰ ਵੀ ਲੈ ਸਕਦੇ ਜੇ। ਨਾਲ ਆਪਾਂ ਇਹਦੇ ਵਿੱਚ ਵਧੀਆ ਕਲਰ ਦੇਣ ਵਾਸਤੇ ਕਸ਼ਮੀਰੀ ਲਾਲ ਮਿਰਚ ਪਾਈ ਆ। ਮਸਾਲੇ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾਉਣਾ ਹੈ। ਇੱਥੇ ਸਭ ਤੋਂ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਆਪਾਂ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ, ਗਲਤੀ ਨਾਲ ਵੀ ਇਹਦੇ ਵਿੱਚ ਪਾਣੀ ਨਾ ਪਾਇਓ। ਸਟਾਰਟਿੰਗ ਦੇ ਵਿੱਚ ਜਦੋਂ ਆਪਾਂ ਇਹਨਾਂ ਨੂੰ ਮਿਲਾਉਂਦੇ ਹਾਂ ਤੇ ਆਪਾਂ ਨੂੰ ਬਹੁਤ ਸੁੱਕੇ ਆਲੂ ਲੱਗਦੇ ਨੇ, ਪਰ ਇਹ ਜੋ ਨਮਕ ਹੈ ਇਹ ਥੋੜ੍ਹੇ ਟਾਈਮ ਬਾਅਦ ਹੀ ਪਾਣੀ ਛੱਡੇਗਾ, ਇਸ ਕਰਕੇ ਇਹਦੇ ਵਿੱਚ ਦੂਸਰਾ ਪਾਣੀ ਪਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪੈਂਦੀ। ਲਗਾਤਾਰ ਹੱਥਾਂ ਦੇ ਨਾਲ ਮਸਲਦੇ ਹੋਏ ਆਪਾਂ ਇਹਨੂੰ ਮਿਲਾਵਾਂਗੇ। ਇਹ ਨਮਕ ਨੇ ਪਾਣੀ ਛੱਡੀ ਜਾਣਾ ਏ ਤੇ ਇਹ ਇੱਕਦਮ ਪਕੌੜੇ ਬਣਾਉਣ ਵਾਸਤੇ ਜੋ ਲੱਛੇ ਨੇ ਉਹ ਰੈਡੀ ਹੋ ਜਾਣਗੇ। ਜਿਸ ਤਰ੍ਹਾਂ ਕਿ ਹਜੇ ਵੀ ਇਹ ਥੋੜ੍ਹਾ ਸੁੱਕਾ ਲੱਗਦਾ ਪਿਆ ਏ, 1-2 ਮਿੰਟ ਰੱਖ ਕੇ ਫਿਰ ਤੋਂ ਇਹਨੂੰ ਆਪਾਂ ਇਸੇ ਤਰੀਕੇ ਨਾਲ ਮਿਕਸ ਕਰ ਦਾਂਗੇ। ਤੇ ਹੁਣ ਇਹ ਬਿਲਕੁਲ ਰੈਡੀ ਆ, ਆਪਾਂ ਇਹਦੇ ਪਕੌੜੇ ਬਣਾ ਸਕਦੇ ਹਾਂ। ਚੰਗੇ ਤਰੀਕੇ ਨਾਲ ਇਹ ਬਾਈਂਡ ਹੁੰਦੇ ਪਏ ਨੇ। ਮੈਂ ਇਹਨਾਂ ਨੂੰ ਥੋੜ੍ਹੀ ਗੋਲ ਸ਼ੇਪ ਦਵਾਂਗੀ ਤਾਂ ਜੋ ਇਹ ਪਕੌੜੇ ਦੇਖਣ ਵਿੱਚ ਵੀ ਥੋੜ੍ਹੇ ਵਧੀਆ ਲੱਗਣ, ਖਾਣ ਵਿੱਚ ਇਹ ਬਿਲਕੁਲ ਕ੍ਰਿਸਪੀ ਬਣਨਗੇ। ਤੇਲ ਆਪਾਂ ਗਰਮ ਰੱਖ ਦਿੱਤਾ ਸੀ, ਜ਼ਿਆਦਾ ਗਰਮ ਹੋ ਗਿਆ ਹੈ, ਗੈਸ ਦੀ ਫਲੇਮ ਆਪਾਂ ਬਿਲਕੁਲ ਘੱਟ ਕਰ ਦਿੱਤੀ ਆ। ਹੁਣ ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਲੱਛਿਆਂ ਨੂੰ ਹੱਥ ਵਿੱਚ ਲੈ ਕੇ ਇਹਨਾਂ ਨੂੰ ਇਸ ਤਰੀਕੇ ਨਾਲ ਤਲੀ ਦੇ ਉੱਪਰ ਘੁਮਾਉਂਦੇ ਹੋਏ ਗੋਲ ਸ਼ੇਪ ਦੇ ਦਾਂਗੇ। ਪਰ ਇਹ ਬਿਲਕੁਲ ਤੁਹਾਡੀ ਮਰਜ਼ੀ ਤੇ ਡਿਪੈਂਡ ਕਰਦਾ ਹੈ, ਤੁਸੀਂ ਬਿਨਾਂ ਸ਼ੇਪ ਤੋਂ ਵੀ ਇਹ ਪਕੌੜੇ ਬਣਾ ਸਕਦੇ ਜੇ। ਤੇਲ ਦਾ ਟੈਂਪਰੇਚਰ ਬਿਲਕੁਲ ਸਹੀ ਆ। ਹੁਣ ਆਪਾਂ ਇਹਦੇ ਵਿੱਚ ਸਾਰੇ ਹੀ ਪਕੌੜੇ ਵਾਰੀ-ਵਾਰੀ ਬਣਾ ਕੇ ਪਾਈ ਜਾਵਾਂਗੇ। ਜਦੋਂ ਆਪਾਂ ਇਹਨਾਂ ਨੂੰ ਨਾਲ ਦੀ ਨਾਲ ਸ਼ੇਪ ਦਿੰਨੇ ਆ ਤੇ ਬਹੁਤ ਟਾਈਮ ਲੱਗ ਜਾਂਦਾ ਇਹਨਾਂ ਪਕੌੜਿਆਂ ਨੂੰ ਬਣਾਉਣ ਲਈ। ਇਸ ਕਰਕੇ ਕੋਸ਼ਿਸ਼ ਕਰਿਓ ਕਿ ਪਕੌੜੇ ਤੇਲ ਵਿੱਚ ਤਲਣ ਤੋਂ ਪਹਿਲਾਂ ਕਾਫੀ ਸਾਰੇ ਬਣਾ ਕੇ ਰੱਖ ਲਓ ਤਾਂ ਜੋ ਇਹ ਫਟਾਫਟ ਬਣ ਜਾਣ। ਇੱਕ ਬੈਚ ਜਿਹੜਾ ਏ ਉਹ ਆਪਣਾ ਰੈਡੀ ਹੋ ਚੱਲਿਆ ਏ। ਮੀਡੀਅਮ ਫਲੇਮ ਦੇ ਉੱਪਰ ਬਣਾਉਂਦੇ ਪਏ ਆ, ਇਸ ਕਰਕੇ ਇਹਨਾਂ ਨੂੰ ਤਲਦੇ ਸਮੇਂ 5 ਮਿੰਟ ਜਿੰਨਾ ਸਮਾਂ ਲੱਗ ਜਾਂਦਾ ਏ, ਪਰ ਇਹ ਅੰਦਰ ਤੱਕ ਕ੍ਰਿਸਪੀ ਹੋ ਜਾਂਦੇ ਨੇ।
ਦੇਖੋ ਕਿੰਨੇ ਸੋਹਣੇ ਇਹ ਪਕੌੜੇ ਬਣ ਕੇ ਤਿਆਰ ਹੁੰਦੇ ਪਏ ਨੇ। ਜਿੰਨੀ ਦੇਰ ਤੱਕ ਇਹ ਪਕੌੜੇ ਬਣਦੇ ਪਏ ਸੀ, ਮੈਂ ਹੋਰ ਕਾਫੀ ਸਾਰੇ ਇਸੇ ਤਰ੍ਹਾਂ ਗੋਲ ਸ਼ੇਪ ਦੇ ਵਿੱਚ ਰੈਡੀ ਕਰਕੇ ਰੱਖ ਲਏ ਸੀ। ਤੁਸੀਂ ਵੀ ਇਹੀ ਤਰੀਕਾ ਵਰਤ ਸਕਦੇ ਜੇ, ਜੇਕਰ ਗੋਲ ਸ਼ੇਪ 'ਚ ਬਣਾਉਂਦੇ ਪਏ ਜੇ ਤੇ ਤੁਸੀਂ ਇਸ ਤਰੀਕੇ ਦੇ ਨਾਲ ਪਹਿਲਾਂ ਤੋਂ ਹੀ ਤਿਆਰ ਕਰਕੇ ਰੱਖ ਲਿਓ। ਬਸ ਇੱਕੋ ਗੱਲ ਦਾ ਧਿਆਨ ਰੱਖਣਾ ਹੈ ਕਿ ਗੈਸ ਦੀ ਜੋ ਫਲੇਮ ਹੈ ਉਹ ਮੀਡੀਅਮ ਤੇ ਰੱਖਣੀ ਆ, ਤੇਲ ਬਹੁਤਾ ਜ਼ਿਆਦਾ ਗਰਮ ਨਹੀਂ ਚਾਹੀਦਾ। ਘੱਟ ਗਰਮ ਤੇਲ ਦੇ ਉੱਤੇ ਮੀਡੀਅਮ ਫਲੇਮ ਦੇ ਉੱਪਰ ਜੇਕਰ ਬਣਾਓਗੇ ਤੇ ਬਹੁਤ ਵਧੀਆ ਬਣਨਗੇ, ਪਰ ਜੇਕਰ ਜ਼ਿਆਦਾ ਗਰਮ ਤੇਲ ਹੋਵੇਗਾ ਤੇ ਅੰਦਰੋਂ ਕੱਚੇ ਰਹਿਣਗੇ, ਬਾਹਰੋਂ ਇਹ ਪੂਰੀ ਤਰ੍ਹਾਂ ਪੱਕ ਜਾਣਗੇ। ਇਸੇ ਹੀ ਤਰ੍ਹਾਂ ਆਪਣੇ ਕੋਲ ਜਿੰਨੇ ਵੀ ਆਲੂਆਂ ਦੇ ਲੱਛੇ ਸੀ, ਸਭ ਦੇ ਆਪਾਂ ਪਕੌੜੇ ਬਣਾ ਕੇ ਤੇ ਤਿਆਰ ਕਰ ਲਾਂਗੇ। 10-15 ਮਿੰਟ ਜਿੰਨਾ ਹੀ ਸਮਾਂ ਲੱਗਦਾ ਇਹਨਾਂ ਪਕੌੜਿਆਂ ਨੂੰ ਬਣਾਉਣ ਵਾਸਤੇ। ਬਾਕੀ ਬਚੇ ਹੋਏ ਪਕੌੜੇ ਵੀ ਮੈਂ ਇਸੇ ਤਰ੍ਹਾਂ ਹੀ ਬਣਾ ਕੇ ਤਿਆਰ ਕਰ ਲਾਂਗੀ। ਤੁਸੀਂ ਇਸ ਤਰੀਕੇ ਦੇ ਨਾਲ ਇੱਕ ਵਾਰ ਇਹ ਪਕੌੜੇ ਬਣਾ ਕੇ ਜ਼ਰੂਰ ਦੇਖਿਓ। ਵੇਸਣ ਦੇ ਪਕੌੜੇ ਤਾਂ ਆਪਾਂ ਅਕਸਰ ਹੀ ਬਣਾਉਂਦੇ ਤੇ ਖਾਂਦੇ ਰਹਿੰਦੇ ਆ, ਪਰ ਇੱਕ ਵਾਰ ਇਸ ਤਰ੍ਹਾਂ ਅਲੱਗ ਤਰੀਕੇ ਨਾਲ ਇਹ ਪਕੌੜੇ ਬਣਾ ਕੇ ਦੇਖਿਓ। ਘੱਟ ਸਮੇਂ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਇਹ ਪਕੌੜੇ ਬਣ ਕੇ ਤਿਆਰ ਹੋ ਜਾਂਦੇ ਨੇ। ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।